ਸੰਗਰੂਰ ਦੇ ਪਿੰਡ ਜਖੇਪਲ ਤੋਂ ਇੱਕ ਵਾਰ ਫੇਰ ਉਹੀ ਮਾਮਲਾ ਸਾਹਮਣੇ ਆਇਆ ਹੈ, ਜੋ ਮਾਮਲਾ ਸਾਹਮਣੇ ਆਉਂਦੇ ਸਾਰ ਹੀ ਚਰਚਾ ਦਾ ਵਿਸ਼ਾ ਬਣ ਜਾਂਦਾ ਹੈ। ਮਾਮਲੇ 'ਚ ਕੁੜੀ ਅਤੇ ਉਸ ਦੇ ਪਰਿਵਾਰ ਉੱਤੇ ਪਰਚਾ ਵੀ ਦਰਜ ਹੋਇਆ। ਕੁੜੀ ਦੇ ਸਹੁਰਾ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਕੈਨੇਡਾ ਜਾਣ ਉਪਰੰਤ ਉਹਨਾਂ ਦੀ ਨੂੰਹ ਨੇ ਆਪਣੇ ਘਰ ਵਾਲੇ ਨੂੰ ਸਪਾਂਸਰ ਲੈਟਰ ਨਹੀਂ ਭੇਜਿਆ ਤੇ ਉਹਨਾਂ ਨੂੰ ਬਾਈ ਲੱਖ ਪਚਾਸੀ ਹਜ਼ਾਰ ਰੁਪਏ ਦਾ ਚੂਨਾ ਲਗਾ ਦਿੱਤਾ।
ਬੇਟਾ ਠੀਕ ਹੈ।
ਹਾਂ, ਮੇਰਾ ਬੇਟਾ ਜੀ ਕੁਲਵਿੰਦਰ। ਹਾਂ, ਸਾਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਬਾਗੀ ਵੀ ਤੁਸੀਂ ਮੇਰੇ 'ਤੇ।
ਕਿਹੜੀ ਕੰਟਰੀ?
ਬਰੈਂਪਟਨ 'ਚ ਜੀ। ਹਾਂ, ਕੈਨੇਡਾ ਬਰੈਂਪਟਨ 'ਚ ਰਹਿ ਰਹੀ ਹੈ ਜੀ ਹੁਣ।
ਕੈਨੇਡਾ। ਹੂੰ
ਹਾਂ, ਅਤੇ ਵਧੀਆ ਬਸ ਆਪਦਾ ਉਹਨੇ ਆਪਦਾ ਲੋਟ ਦੇਖ ਲਿਆ ਜੀ, ਆਪਦਾ ਵਧੀਆ ਕੰਮ 'ਤੇ ਲੱਗੀ ਆ, ਗੱਡੀਆਂ 'ਚ ਜਾਂਦੀ ਆ ਆਉਂਦੀ ਆ, ਜਿਹਨਾਂ ਦੇ ਘਰ ਰਹਿ ਰਹੀ ਆ, ਵਧੀਆ ਐਸ਼ ਕਰ ਰਹੀ ਆ। ਸਾਨੂੰ ਬਿਪਤਾ ਦੇ ਵਿੱਚ ਪਾ ਕੇ ਵਗ ਗਈ ਜੀ।
ਹੂੰ
ਹਾਂ, ਸਾਡੀ ਜ਼ਮੀਨ ਜਾਇਦਾਦ ਬਕਾ ਕੇ ਵਗ ਗਈ, ਹੁਣ ਉਹਨੇ ਸਾਤੋਂ ਕੀ ਲੈਣਾ ਗਾ ਜੀ।
ਹੂੰ ਕਦੋਂ ਕਦੋਂ ਮੈਰਿਜ ਕਦੋਂ ਹੋਈ ਸੀ ਆਂਟੀ?
ਹਾਂ। ਮੈਰਿਜ ਜੀ ਉਹਦੀ ਸਤਾਰਾਂ ਜੂਨ ਜੀ ਦੋ ਹਜ਼ਾਰ ਤੇਈ।
ਠੀਕ ਠੀਕ ਹੈ।
ਹਾਂਜੀ, ਬਸ ਉਦੋਂ ਬਾਅਦ ਮਤਲਬ ਕਿ ਇਕੱਤੀ ਅਗਸਤ ਨੂੰ ਉਹ ਚਲੀ ਗਈ ਸੀ ਜੀ।
ਹੂੰ ਤੇ ਆਂਟੀ ਜਦੋਂ ਮੈਰਿਜ ਹੋਈ ਹੈ ਨਾ, ਇੱਕ ਸਾਲ ਹੋ ਗਿਆ ਕੈਨੇਡਾ ਗਈ ਨੂੰ, ਕੋਈ ਪੈਸੇ ਨਹੀਂ ਭੇਜੇ ਉਹਨੇ?
ਹਾਂ। ਹਾਂਜੀ। ਨਾ ਨਾ ਰਾਜੇ, ਕੋਈ ਪੈਸੇ ਨਹੀਂ ਭੇਜੇ ਹੈਗੇ ਉਹਨੇ। ਉਹਨੇ ਤਾਂ ਕੋਈ ਸੁੱਖ ਸੀਰ ਨਹੀਂ ਵਾਅਦੇ ਕਰਕੇ, ਜਿਵੇਂ ਵੀ ਹੁਣ ਉਹ ਕਿਤੇ ਵੀ ਮੇਰੀ ਆਵਾਜ਼ ਸੁਣਦੀ ਆ ਤਾਂ ਉਹ ਕਹਿੰਦੀ ਹੁੰਦੀ ਸੀ, ਮੰਮੀ ਮੈਂ ਆਪਦੀ ਪਹਿਲੀ ਪੇ ਪਾਊਂਗੀ, ਬਾਬੇ ਨਕੋਦਰ ਪਾਊਂਗੀ, ਕੋਟਲੇ ਵਾਲੇ ਬਾਬੇ ਨੂੰ ਪਾਊਂਗੀ, ਸ਼ਹੀਦਾਂ ਦੇ ਪਾਊਂਗੀ।
ਹੂੰ ਹੂੰ ਠੀਕ ਹੈ।
ਕਿਸੇ ਸਾਰੀਆਂ ਗੱਲਾਂ 'ਤੇ ਪਾਣੀ ਫੇਰ ਗਈ ਜੀ ਸਾਡੇ।
ਠੀਕ ਹੈ।
ਹਾਂ, ਮਤਲਬ ਕਿ ਅਸੀਂ ਨੇ ਜੀ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਵਾਇਆ ਜੀ, ਹੋ ਗਿਆ ਜੀ ਪਰਚਾ ਉਹਨਾਂ 'ਤੇ ਚਾਰ ਸੌ ਵੀਹ ਦਾ ਅਤੇ ਇੱਕ ਸੌ ਵੀਹ ਦਾ ਜੀ।
ਹੂੰ ਹੂੰ
ਹਾਂ, ਉਹਨਾਂ ਦੇ ਪਰਿਵਾਰ ਦੇ ਮਤਲਬ ਕਿ ਉਹਦੇ ਮੰਮੀ ਡੈਡੀ 'ਤੇ ਅਤੇ ਉਹਦੇ ਭਰਾ 'ਤੇ ਅਤੇ ਸਿਮਰਨਜੀਤ ਕੌਰ 'ਤੇ ਜੀ।
ਠੀਕ ਹੈ ਜੀ। ਠੀਕ ਠੀਕ ਹੈ। ਤੇ ਉਹਨਾਂ ਦੇ ਪਰਿਵਾਰ ਵੱਲੋਂ ਕੋਈ ਸਮਝੌਤੇ ਦਾ ਨਿਯੋਤਾ ਦਿੱਤਾ ਤੁਹਾਨੂੰ?
ਨਹੀਂ ਜੀ ਨਹੀਂ, ਸਾਨੂੰ ਕੋਈ ਸਮਝੌਤੇ ਦਾ ਨਿਉਤਾ ਨਹੀਂ ਦਿੱਤਾ ਉਹਨਾਂ ਨੇ। ਉਲਟਾ ਉਹ ਆਪਦੀਆਂ ਜ਼ਮਾਨਤ ਲਵਾਉਂਦੇ ਫਿਰਦੇ ਨੇ ਜੀ। ਉਹ ਕਹਿੰਦੇ ਨੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਵੀ ਸਾਡੇ 'ਤੇ ਤਾਂ ਪਹਿਲਾਂ ਵੀ ਤਿੰਨ ਪਰਚੇ ਨੇ, ਪੈਸਾ ਦੇ ਕੇ ਅਸੀਂ ਬਹੁਤ ਕੁਛ ਕਰ ਸਕਦੇ, ਅਸੀਂ ਪੈਸੇ ਨਾਲ ਆਪਦਾ ਨਾਂ ਕਢਵਾ ਲਾਂਗੇ, ਇਹ ਕਹਿੰਦੇ ਨੇ ਜੀ।
ਹੂੰ ਅੱਛਾ ਜੀ।
ਹਾਂਜੀ, ਇਹ ਗੱਲਾਂ ਜੀ ਜਦੋਂ ਅਸੀਂ ਉਹਨਾਂ ਦੇ ਘਰ ਗਏ ਤੇ ਉਦੋਂ ਕਹੀਆਂ ਤੀਆਂ ਵੀ ਸਾਨੂੰ ਪਰਚੇ ਨਾਲ ਕੋਈ ਫਰਕ ਨਹੀਂ ਪੈਂਦਾ।
ਅੱਛਾ।
ਹਾਂਜੀ, ਕਹਿੰਦੇ ਅਸੀਂ ਤਾਂ ਵੀ ਖ ਖਾਤੇ ਸਾਂਝੇ ਦਾ ਕਰੋੜ ਰੁਪਈਆ ਮੁੱਕਰੇ ਹੋਏ ਹਾਂ, ਤੁਹਾਡੇ ਪੈਸੇ ਸਾਡੇ ਲਈ ਬਾਈ ਤੇਈ ਲੱਖ ਰੁਪਈਆ ਕਿੱਡੀ ਕੁ ਗੱਲ ਆ, ਅਸੀਂ ਤਾਂ ਕਰੋੜ ਰੁਪਈਆ ਹਜ਼ਮ ਕਰ ਗਏ।
ਹੂੰ ਠੀਕ ਹੈ। ਤੇ ਤੇ ਆਂਟੀ ਆਂਟੀ ਤੁਹਾਡਾ ਹੁਣ ਮੁੰਡੇ ਮੁੰਡੇ ਦੀ ਹਾਲਤ ਕਿਵੇਂ ਆ ਹੁਣ, ਉਹ ਲੜਕਾ ਵੀ?
ਮੁੰਡਾ ਹੀ ਟੈਨਸ਼ਨ ਦੇ ਵਿੱਚ ਹੈ ਜੀ।
ਠੀਕ ਹੈ।
ਹਾਂ, ਟੈਨਸ਼ਨ ਦੇ ਵਿੱਚ ਰਹਿੰਦਾ ਗਾ, ਮੰਮੀ ਵੀ ਆਪਣੇ ਘਰ ਨਾਲ ਇਹ ਕੀ ਬਣ ਗਿਆ, ਵੀ ਸਿੰਮੂ ਨੂੰ ਮੈਂ ਇੰਨੇ ਵਧੀਆ ਤੋਂ ਵਧੀਆ, ਮਹਿੰਗੇ ਤੋਂ ਮਹਿੰਗੇ ਕੱਪੜੇ ਦਵਾਏ, ਸ਼ੋਪਿੰਗਾਂ ਕਰਵਾਈਆਂ, ਉਹਦੇ ਗੈਪ ਕਢਵਾਏ, ਵੀ ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਫਿਰਿਆ, ਇੰਨੇ ਸਾਰੇ ਉਹਦੇ ਕੰਮ ਕਰਵਾਏ, ਵੀ ਉਹ ਮੈਨੂੰ ਐਡਾ ਵੱਡਾ ਧੋਖਾ ਦੇ ਗਈ।
ਹੂੰ ਹੂੰ ਹੂੰ
ਵੀ ਮੰਮੀ ਮੇਰਾ ਕਿਤੇ ਜੀਅ ਨਹੀਂ ਲੱਗਦਾ ਜੀ, ਘਰੋਂ ਬਾਹਰ ਰਹਿੰਦਾ ਗਾ, ਜੇ ਆਉਂਦਾ ਤਾਂ ਰਾਤ ਨੂੰ ਘਰੇ ਆਉਂਦਾ ਜੀ।
ਹੂੰ
ਐਡਾ ਮੋਬਾਇਲ ਲੈ ਕੇ ਦਿੱਤਾ ਉਹਨੂੰ।
ਅੱਛਾ।
ਐਡਾ ਉਹਨੂੰ ਜੀ ਮੋਬਾਇਲ ਲੈ ਕੇ ਦਿੱਤਾ, ਮੋਬਾਇਲ ਦਾ ਵੀ, ਮੋਬਾਇਲ ਦੀ ਗੱਲ ਜੀ ਅਸੀਂ ਕਹਿਣਾ ਭੁੱਲ ਗਏ।
ਹੂੰ
ਮੋਬਾਇਲ ਲੈ ਕੇ ਦਿੱਤਾ ਜੀ, ਮੋਬਾਇਲ ਕਹਿੰਦੀ ਆ ਵੀ ਤੁਸੀਂ ਮੈਨੂੰ ਮੋਬਾਇਲ ਦਿੱ
ਮੋਬਾਇਲ ਲੈ ਕੇ ਦਿੱਤਾ, ਮਹਿੰਗਾ ਦਿੱਤਾ ਲੈ ਕੇ।
ਅੱਛਾ ਜੀ।
ਤੁਸੀਂ ਨੇ ਨਹੀਂ ਲੈ ਕੇ ਦਿੱਤਾ ਕਹਿੰਦੀ ਮੋਬਾਇਲ ਮੈਨੂੰ। ਹਾਂ, ਪੈਂਹਠ ਸੱਤਰ ਹਜ਼ਾਰ ਦਾ ਜੀ ਮੇਰੇ ਬੇਟੇ ਨੇ ਮੋਬਾਇਲ ਲੈ ਕੇ ਦਿੱਤਾ ਉਹਨੂੰ ਜੀ।
ਅੱਛਾ ਜੀ। ਠੀਕ ਹੈ। ਤੇ ਆਂਟੀ ਕੋਈ ਪ੍ਰੈਸ਼ਰ ਸੀ ਉਸਦੇ ਜਿਹੜਾ ਬਲੌਕ ਕਰ ਗਈ ਤੁਹਾਨੂੰ, ਤੁਹਾਡੇ ਹਿਸਾਬ ਨਾਲ ਕੀ ਲੱਗਦਾ?
ਹਾਂਜੀ। ਨਹੀਂ ਨਹੀਂ ਜੀ, ਪ੍ਰੈਸ਼ਰ ਕੋਈ ਨਹੀਂ ਸੀਗਾ ਜੀ। ਜੇ ਮਤਲਬ ਕਿ ਆਪਾਂ ਉਹਨੂੰ ਕਹਿੰਦੇ ਤੇ ਵੀ ਬੇਟਾ ਇੱਥੇ ਤੇਰੇ ਖਰਚੇ ਤੈਨੂੰ ਇੱਥੋਂ ਅਸੀਂ ਕਿਵੇਂ ਪਾਵਾਂਗੇ ਜੀ, ਅਸੀਂ ਐਡੇ ਕੋਈ ਅਮੀਰ ਨਹੀਂ ਹੈਗੇ ਜੀ, ਅਸੀਂ ਛੋਟੇ ਮੋਟੇ ਕਿਸਾਨ ਹਾਂ ਜੀ।
ਠੀਕ ਹੈ। ਤੇ ਜਿਹੜੀ ਜਿਹੜੀ ਮੈਰਿਜ ਹੋਈ ਸੀ ਉਹ ਪੂਰੀ ਕਾਨੂੰਨੀ ਕਾਰਵਾਈ ਤਹਿਤ ਹੋਈ ਸੀ ਤੁਹਾਡੀ, ਜਿਵੇਂ ਆਪਾਂ ਕਹੀਏ ਹਾਈ ਕੋਰਟ ਮੈਰਿਜ ਹੋਈ ਸੀ ਜਾਂ ਕਿਵੇਂ?
ਹਾਂ। ਨਾ ਜੀ ਨਾ, ਮਤਲਬ ਕਿ ਗੁਰਦੁਆਰਾ ਸਾਹਿਬ ਦੇ ਆਨੰਦ ਕਾਰਜ ਹੋਏ ਸੀਗੇ ਜੀ ਉਹਦੇ, ਮਤਲਬ ਕਿ ਕੋਰਟ ਮੈਰਿਜ ਜੀ ਉਹਨੇ ਕਰਾਉਣ ਆਉਣਾ ਸੀਗਾ।
ਠੀਕ ਹੈ।
ਅੱਛਾ ਜੀ।
ਹਾਂ, ਕੋਰਟ ਮੈਰਿਜ ਕਰਾਉਣ ਆਉਣਾ ਤੇ ਕਹਿੰਦੀ ਮੰਮੀ ਜਦੋਂ ਮੇਰੀ ਸਾਲ ਦੀ ਸਟੱਡੀ ਪੂਰੀ ਹੋ ਗਈ ਵੀ ਉਦੋਂ ਮੈਂ ਮੈਰਿਜ ਕਰਾਉਣ ਆਉਂਗੀ ਕੋਰਟ ਮੈਰਿਜ, ਵੀ ਫਿਰ ਆਪਾਂ ਕੁਲਵਿੰਦਰ ਨੂੰ ਬੁਲਾਵਾਂਗੇ। ਪਰ ਬੁਲਾ ਹੁਣ ਇਸ ਤਰੀਕੇ ਨਾਲ ਰਹੀ ਤੀ ਵੀ ਕਹਿੰਦੀ ਵੀ ਤੁਹਾਡਾ ਮੁੰਡਾ ਉਰੇ ਲਿਆ ਕੇ ਛੱਡਣਾ, ਇੱਕ ਵਾਰੀ ਵਿਜ਼ਟਰ ਵੀਜ਼ੇ 'ਤੇ ਲਿਆ ਕੇ ਛੱਡ ਦੂੰਗੀ।
ਕਿਸ ਤਰ੍ਹਾਂ ਦੇਖਦੇ ਹੋ ਆਂਟੀ ਇਹ ਦਿਨੋਂ ਦਿਨ?
ਹਾਂਜੀ, ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਭਾਈ ਬਹੁਤ ਸਮਝ ਸੋਚ ਕੇ ਜੇ ਕਿਸੇ 'ਤੇ ਆਪਾਂ ਪੈਸਾ ਲਾਉਂਦੇ ਹਾਂ, ਆਹ ਸਾਡੀ ਹਾਲਤ ਕਣੀ ਦੇਖ ਕੇ ਬਹੁਤ ਸੋਚ ਸਮਝ ਕੇ ਪੈਸਾ ਲਾਓ, ਅਗਲੇ ਤੋਂ ਤਸੱਲੀ ਪੂਰੀ ਲਓ, ਅਗਲੇ ਦੇ ਕੋਈ ਜ਼ਮੀਨ ਦੇ ਕਾਗਜ਼ ਲਓ, ਨਾਂ ਕਰਵਾਓ। ਪਹਿਲੀ ਗੱਲ ਤਾਂ ਆਪਦੇ ਬੱਚੇ ਨੂੰ ਆਪ ਤੋਰੋ ਜੀ। ਮੈਂ ਤਾਂ ਇਹੀ ਹੱਥ ਬੰਨ੍ਹ ਕੇ ਸਭ ਨੂੰ ਬੇਨਤੀ ਕਰ ਰਹੀ ਹਾਂ ਵੀ ਕੋਈ ਵੀ ਸਾਡੇ ਵਾਲੀ ਠੱਗੀ ਵਿੱਚ ਨਾ ਆਵੋ ਜਿਵੇਂ ਸਾਡੇ ਨਾਲ ਬਣੀ ਹੈ ਜੀ।
ਹੂੰ।
ਕੁਲਵਿੰਦਰ ਸਿੰਘ ਜੀ ਮੇਰਾ ਬੇਟਾ ਤੀ, ਉਪਲੀ ਸੰਗਰੂਰ ਲਵੇ ਵਿਆਹ ਤੀ ਜੀ, ਕੁੜੀ ਬਾਹਰੇ ਤੋਰੀ ਤੀ।
ਠੀਕ ਹੈ। ਕੀ ਨਾਮ ਹੈ ਲੜਕੀ ਦਾ?
ਲ- ਸਿਮਰਨਜੀਤ ਜੀ।
ਠੀਕ ਹੈ।
ਤੇ ਬਾਹਰੇ ਜਾ ਕੇ ਮੁੱਕਰ ਗਈ ਜੀ, ਨੰਬਰ ਬਲੌਕ ਚ ਪਾਤਾ ਉਹਨੇ।
ਹੂੰ।
ਤੇ ਮੈਂ ਤਾਂ ਵਾਹਣ ਵੇਚ ਕੇ ਤੋਰੀ ਤੀ ਜੀ ਵੀ ਬੇਟੇ ਨੂੰ ਲੈ ਜੂਗੀ, ਨਾ ਬੇਟੇ ਨੂੰ ਲੈ ਕੇ ਗਈ, ਇਹਨੇ ਬਲੌਕ ਚ ਨੰਬਰ ਪਾਤਾ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰਾ ਕੋਈ ਕੁਛ ਨਹੀਂ ਕਰ ਸਕਦਾ।
ਹੂੰ। ਹੂੰ। ਅੱਛਾ ਜੀ।
ਵੀ ਇਹੀ ਜਿਹਨੂੰ ਬਾਹਰੋਂ ਭੇਜਿਆ ਜਾਵੇ ਰੋਬੋਟ ਕਰਕੇ ਉਹਨੂੰ ਜੀ।
ਅੱਛਾ ਜੀ।
ਹਾਂ।
ਠੀਕ ਹੈ। ਸੋ ਉੱਥੇ ਜਾ ਕੇ ਕੋਈ ਪੈਸਾ ਨਹੀਂ ਭੇਜਿਆ ਨੂੰਹ ਰਾਣੀ ਨੇ?
ਕੋਈ ਪੈਸਾ ਨਹੀਂ ਭੇਜਿਆ ਉਹਨੇ, ਕੁਛ ਨਹੀਂ ਭੇਜਿਆ ਹੈਗਾ ਜੀ।
ਠੀਕ ਹੈ।
ਹਾਂ, ਉਹਦੇ ਮਾਂ ਪਿਓ ਵੀ ਨਹੀਂ ਮੰਨੇ, ਉਹ ਕਹਿੰਦੇ ਨਾ ਕੋਈ ਪੈਸਾ ਦੀਏ ਚ ਕੁਛ ਨਹੀਂ ਦੇ ਸਕਦੇ।
ਅੱਛਾ।
ਇਹ ਉਹਨਾਂ ਦੇ ਕਾਨੂੰਨੀ ਕ- ਕਾਰਵਾਈ ਹੋ ਜੇ ਜੀ ਇੱਕ।
ਕਾਰਵਾਈ। ਠੀਕ ਹੈ। ਹੁਣ ਤੁਸੀਂ ਕੋਈ ਪਰਚਾ ਦਰਜ ਕਰਾਇਆ ਉਹਨਾਂ ਖਿਲਾਫ?
ਹਾਂ ਜੀ, ਉਹਨਾਂ ਦੇ ਪਰਚਾ ਕ- ਦਰਜ ਕਰਾਇਆ ਹੋਇਆ ਜੀ।
ਠੀਕ ਹੈ। ਸੋ ਕੋਈ ਕਿਸੇ ਹਿਸਾਬ ਦੀ ਕੋਈ ਅਰੈਸਟ ਪਈ ਹੈ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ?
ਅਰੈਸਟ, ਹਾਂ, ਅਰੈਸਟ ਪਊਗੀ ਜੀ।
ਠੀਕ ਹੈ।
ਹਾਂ ਜੀ, ਤੇ ਜੇਲ੍ਹ ਭੇਜੇ ਜਾਣ ਜੀ ਇਹੋ ਜਿਹੇ ਬੰਦੇ ਜਿਹੜਾ ਨਾ ਕਰੇ ਜੀ।
ਹੂੰ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਆਪਦੀ ਪੈਲੀ ਵੇਚ ਕੇ ਨੂੰਹ ਰਾਣੀ ਨੂੰ ਵਿਦੇਸ਼ ਭੇਜਿਆ ਤੇ ਅੱਜ ਤੁਸੀਂ ਠੱਗੀ ਦਾ ਸ਼ਿਕਾਰ ਹੋ ਗਏ, ਕੀ ਮਹਿਸੂਸ ਕਰਦੇ?
ਹਾਂ ਜੀ, ਠੱਗੀ ਦਾ ਸ਼ਿਕਾਰ ਹੋ ਗਿਆ ਜੀ। ਅਸੀਂ ਐਵੇਂ ਕਹਿੰਦੇ ਹਾਂ ਵੀ ਗਾਹਾਂ ਪਿਛਾਂਹ ਨੂੰ ਕਿਸੇ ਮੁੰਡੇ ਨਾਲ ਹੋਰ ਨਾਲ ਨਾ ਹੋ ਜੇ ਇਸ ਤਰ੍ਹਾਂ, ਅਸੀਂ ਇਹਨੂੰ ਵਾਪਸ ਭੇਜਿਆ ਜਾਵੇ ਜਿਹੜੀਆਂ ਇਸ ਤਰ੍ਹਾਂ ਕਰਦੇ ਨੇ ਜੀ।
Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।